ਹਾਲੇ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ 'ਚ।
ਬਾਹਲੀ ਟੁੱਟ ਗਈ ਯਾਰ
ਅੱਜ ਦੀ ਇਹ ਵੀਡੀਓ ਮਾਨਯੋਗ M L A Sardar Hardeep Singh Dimpy Dhillon ਨੂੰ ਆ, ਜਿਨ੍ਹਾਂ ਨੂੰ ਬੜੇ ਹੀ ਸਤਿਕਾਰ ਦੇ ਨਾਲ, ਆਗਿਆ ਦੇ ਨਾਲ ਤੇ ਬੇਨਤੀ ਕਰਦੇ ਹਾਂ ਅਸੀਂ ਆਪਦੇ ਵੱਲੋਂ।
ਇਹ ਇਹ ਸੜਕ ਤੇ ਨਾ ਮੇਰੇ ਹਿਸਾਬ ਨਾਲ ਵੀ ਕੁਕੜਾ ਕੁਕੜਾ ਆਖੀਏ ਨਾ, ਕੁਕੜੀ ਆਂਡਾ ਨਾ ਲਾਉਂਦੀ ਹੋਵੇ ਤੇ ਉਹਨੂੰ ਮਗਰ ਭਾਲ ਕੇ ਮੋਟਰਸਾਈਕਲ ਦੇ ਇੱਥੇ ਹਾਂ ਤੇ ਆਂਡਾ ਲਾ ਦੂਗੀ ਉਹ। ਆ ਲੈ ਮੇਰੇ ਤਾਂ ਵਰਸਲ ਪੈ ਜਾਂਦੇ ਆ ਇਹ ਇਹ ਸੜਕ ਤੇ ਨਾ ਵੀ ਐਂ ਵੱਜਦੇ ਆ।
ਬਾਈ ਜੀ, ਇਹਨਾਂ ਸੜਕ ਕੰਨੀ ਧਿਆਨ ਦਿੱਤਾ ਜਾਵੇ, ਬਾਹਲੀ ਸੜਕ ਟੁੱਟ ਗਈ ਇਹ, ਲੰਘਣ ਟੱਪਣ 'ਚ ਬਹੁਤ ਸਮੱਸਿਆ ਆਉਂਦੀ ਆ।
ਇਹ ਬਹੁਤ ਪ੍ਰੋਬਲਮ ਆਉਂਦੀ ਆਪਣੇ ਕੋਲ, ਪੁਰਾਣੇ ਸੰਦ ਹੁੰਦੇ ਆ
ਸਮੱਸਿਆ ਇਹ ਆ ਵੀ ਦੋਦੇ ਕਈ ਵਾਰ ਕੰਮ ਕਾਜ ਕਿਸੇ ਜਾਣਾ ਹੁੰਦਾ, ਕੋਈ ਸਾਧਨ ਵਗੈਰਾ 'ਤੇ, ਜਿਵੇਂ ਕੋਈ ਕਾਰ ਕੂਰ 'ਤੇ ਜਾਂ ਮੋਟਰਸਾਈਕਲ 'ਤੇ।
ਯਾਰ। ਇੱਧਰ ਦੀ ਕੋਈ ਮੰਤਰੀ ਕਦੇ ਲੰਘਿਆ ਹੀ ਨਹੀਂ ਹੋਣਾ ਯਾਰ। ਨਾਲੇ ਭਗਵੰਤ ਮਾਨ ਨੇ ਹੁਣ ਕਿਹਾ ਨੌ ਹਜ਼ਾਰ ਸੜਕਾਂ ਜਿਹੜੀਆਂ ਉਹ
ਮੋਟਰਸਾਈਕਲ ਤਾਂ ਚਲੋ ਫਿਰ ਵੀ ਇੱਧਰ ਦੀ ਲੰਘ ਜਾਂਦਾ ਹੌਲੀ ਹੌਲੀ ਕਰਕੇ, ਜਿਵੇਂ ਕੋਈ ਕਾਰ ਵਗੈਰਾ ਜਾਂ ਜਾਣੀ ਹੁੰਦੀ ਆ ਅਤੇ ਉਹ ਨਾ ਪਿੰਡ ਦੇ ਉੱਤੋਂ ਦੀ ਵਲ ਕੇ ਆਉਣਾ ਪੈਂਦਾ, ਜਾਣੀ ਕਿ ਭੁੱਲਰਾਂ ਨੂੰ ਹੱਥ ਲਾ ਕੇ ਆਉਣਾ ਪੈਂਦਾ।
ਬਣਾ ਦੇਣੇ। ਇਹ ਅਸਲ 'ਚ ਨਾ ਯਾਰ ਜੈਤੋ ਵਾਲੀ ਨਾਲ ਆ ਮੈਨੂੰ ਲੱਗਦਾ ਇਹਦਾ ਹਿਸਾਬ ਕਿਤਾਬ।
ਪਹਿਲਾਂ ਭੁੱਲਰੀ ਜਾਓ, ਫਿਰ ਦੋਦੇ ਆਓ, ਫਿਰ ਭੁੱਲਰੀ ਜਾਓ, ਫਿਰ ਕਾਉਣੀ ਆਓ।
ਸਾਰੀ ਟੁੱਟੀ ਆ ਨਾ ਉਹ
ਇਹ ਪਿੰਡ ਤੱਕ ਸਾਰੀ ਟੁੱਟ
ਇਹ ਜਿਹੜੀ ਸੜਕ ਆ, ਇਹ ਸਿਵਿਆਂ ਵਾਲੇ ਮੋੜ ਤੋਂ ਲੈ ਕੇ ਦੋਦੇ, ਦੋਦਿਓਂ ਜਿਹੜੀ ਕਾਉਣੀ ਨੂੰ ਸੜਕ ਰੋਡ ਆਉਂਦੀ ਆ, ਅਤੇ ਇਹ ਸੜਕ ਦਾ ਨਾ ਬਾਹਲਾ ਬੁਰਾ ਹਾਲ ਆ।
ਆਰੇ ਤੱਕ ਟੁੱਟੀ ਆ ਹਨਾ। ਵੈਸੇ ਤਾਂ ਯਾਰ ਜੇ ਇਹ 'ਚ ਮਿੱਟੀ ਪੈ ਜੇ, ਮਿੱਟੀ ਨਾਲ ਵੀ ਆ ਖੱਡੇ ਖੁੱਡੇ ਤਾਂ ਭਰੇ ਜਾ ਸਕਦੇ।
ਮਿੱਟੀ ਨਾਲ ਯਾਰ ਬਾਈ ਕਿਉਂ ਕੱਲੇ ਡਿਸਪੈਚ ਹੀ ਲਾ ਦੇ ਚ ਬੱਜਰੀ ਤੇ ਉਹ ਨਹੀਂ ਹੁੰਦੀ ਲੁੱਕ ਬੱਜਰੀ।
ਅਤੇ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਮੈਂ ਆਪਦੇ ਵੱਲੋਂ ਅਤੇ ਆਪਦੇ ਨਗਰ ਵੱਲੋਂ
ਪ੍ਰੋਪਰ ਸਾਰੀ ਬਣੂਗੀ ਤਾਂ।
ਯਾਰ ਕੇਰਾ ਲੁੱਕ ਬੱਜਰੀ ਪੈ ਜੇ ਭਲਾ, ਆ ਮੋਰੇ ਜੇ ਭਰੇ ਜਾਣ, ਬਾਕੀ ਤੇ ਸੜਕ ਦਾ ਡੰਗਾ ਲੈਂਦਾ ਹੀ ਆ।
ਅਤੇ ਆਪਦੇ ਯਾਰਾਂ ਬੇਲੀਆਂ ਵੱਲੋਂ, ਅਤੇ ਤੁਹਾਨੂੰ ਕਦੇ ਵੀ ਸਾਡੀ ਲੋੜ ਪਈ ਅਤੇ ਅਸੀਂ ਕਦੇ ਤੁਹਾਡੇ ਤੋਂ ਪਿੱਛੇ ਨਹੀਂ ਹਟਾਂਗੇ।
ਹਾਂ, ਜਿਵੇਂ ਆਹ ਹੁਣ ਦੋ ਥਾਂ ਤੇ ਟੁੱਟੀ ਤੇ ਇੰਨੀ ਇੰਨੀ ਕੁ ਕੇਰਾ ਮੰਨ ਲਾ ਖੱਡੇ ਖੱਡੇ ਭਰੇ ਜਾਣ, ਇਹ ਮੰਨ ਲਾ ਵੀ ਤੇਰਾ ਤੇਰਾ ਸਮਾਂ ਲੰਘਦਾ ਹੋ ਜਾਊਗਾ।
ਪਰ ਸਾਡੀ ਇੰਨੀ ਕੁ ਰਿਕੁਐਸਟ ਆ ਵੀ ਇਹ ਜਿਹੜੀ ਸਾਡੀ ਬੇਨਤੀ ਆ, ਇਹ ਸਾਡੀ ਜ਼ਰੂਰ ਮੰਨੀ ਜਾਵੇ। ਅਤੇ ਕਿਉਂਕਿ ਜੇ ਨਹੀਂ ਸੜਕ ਦਾ ਚਲੋ ਹੋ ਸਕਦਾ ਵੀ ਸੜਕ ਦਾ
ਵੀ ਹਨਾ ਚੱਕਰ ਬੰਦੇ ਨੂੰ ਐਮਰਜੈਂਸੀ ਹੋਵੇ
ਸਹੀ ਹੈ।
ਕੋਈ ਚੱਕਰ ਹੁੰਦਾ ਵੀ ਜਿਵੇਂ ਇਹ ਕਹਿ ਕਿਹਾ ਜਾਂਦਾ ਵੀ ਸੜਕ ਇਹ ਜੈਤੋ ਨਾਲ ਹੀ ਬਣੂਗੀ, ਜਦੋਂ ਜੈਤੋ ਵਾਲੀ ਸੜਕ ਬਣੂਗੀ।
ਹਾਂ, ਜਿਵੇਂ ਹੁਣ ਮੰਨ ਲਾ ਵੱਡੇ ਟਰਾਲੇ ਘੋੜੇ ਜਾਂ ਇਹਨਾਂ ਨੂੰ ਬਹੁਤ ਔਖਾ
ਅੱਗੇ ਇਹ ਸ਼ਾਇਦ ਕਹਿੰਦੇ ਦੋਦੇ ਜੈਤੋ ਵਾਲੇ ਪਾਸਿਓਂ ਰਹਿ ਗਈ ਸੀਗੀ।
ਤੇ ਮੰਨ ਕੇ ਚੱਲ ਜਾਣਾ ਦੂਜਾ ਤੇ ਆਉਣਾ ਉਹ ਭੁੱਲਰਾਂ ਵਿੱਚ
ਅਤੇ ਜੇ ਇਹ ਨਹੀਂ ਬਣ
ਹਾਂ,
ਵਲ ਕੇ ਆਉਣਾ
ਸਕਦੀ, ਚਲੋ
ਉਧਰ ਦੀ
ਪਿਆ ਕਰੂਗਾ।
ਆਪਾਂ ਨੂੰ ਕੋਈ ਦਿੱਕਤ ਵਾਲੀ ਪਰੇਸ਼ਾਨੀ ਵਾਲੀ ਗੱਲ ਨਹੀਂ, ਪਰ ਇਹਦਾ ਇੱਕ ਕੰਮ
ਹੈਂ, ਹੋਰ ਕੋਈ ਰਸਤਾ ਹੈ ਨਹੀਂ ਜਾਂ ਕੋਈ ਉੱਧਰ ਦੀ ਕੋਈ ਗੱਡੀ ਲੰਘ
ਹੋਰ ਸੜਕ ਵੀ ਨਹੀਂ ਕੋਈ ਰਹਿੰਦੀ ਆਪਣੇ, ਐਵੇਂ ਕਹਿਣ ਨੂੰ ਕੀ ਕਹੀਏ ਨਾ, ਹੋਰ ਕੋਈ ਸੜਕ ਨਹੀਂ ਰਹਿੰਦੀ ਬਣਾਉਣ ਨੂੰ, ਬਾਕੀ ਸਾਰੀਆਂ ਬਣੀਆਂ ਵਧੀਆ।
ਐਮ ਐਲ ਏ ਸਾਹਿਬ ਜ਼ਰੂਰ ਕਰ ਦਿਓ ਜੇ, ਵੀ ਇਹਦੇ ਜਿਹੜੇ ਡਿਸਪੈਚ ਜਿਹੇ ਨਾ ਪੈਂਚ ਜਿਹੇ ਲਾਉਣ ਵਾਲੇ ਹੁੰਦੇ, ਕੀ ਆਂਹਦੇ ਹੁੰਦੇ ਉਹਨਾਂ ਨੂੰ, ਵੀ ਆਹ ਖੱਡੇ ਜਿਹੇ ਭਰ ਦਿਓ ਇਕੱਲੇ, ਵੀ ਇਹਦੇ ਖੱਡੇ ਜਿਹੇ ਭਰਾ ਦਿਓ ਇਕੱਲੇ ਕਿਸੇ ਤਰੀਕੇ ਨਾਲ, ਅਤੇ ਸੜਕ ਤਾਂ ਜਦੋਂ ਫਿਰ ਬਣੂਗੀ ਉਦੋਂ ਬਣ ਹੀ ਜਾਊਗੀ।
ਇਹੀ ਇੱਕ ਮਾੜੇ ਕਰਮ ਵਾਲੀ ਪਤਾ ਨਹੀਂ ਕਿਵੇਂ ਰਹਿ ਗਈ, ਅੱਜ ਤਾਈਂ ਮੈਂ ਟੁੱਟੀ ਵੀ ਨਹੀਂ ਵੇਖੀ ਕਦੇ। ਆਪਣੇ ਨੂੰ ਦਸ ਸਾਲ ਹੀ ਹੋ ਗਏ ਮੈਨੂੰ ਲੱਗਦਾ ਵੀ ਇਹ ਸੜਕ ਨਾ, ਉਹ ਅਕਾਲੀਆਂ ਸਰਕਾਰ ਵੀ ਲੰਘ ਗਈ, ਉਦੋਂ ਵੀ ਟੁੱਟੀ ਹੈ।
ਅਤੇ ਕੋਈ ਬਾਹਲਾ ਮਤਲਬ ਮਿਰਚ ਮਸਾਲਾ ਪਾਉਣ ਦੀ ਲੋੜ ਨਹੀਂ, ਵੀ ਜਿਵੇਂ ਆਪਾਂ ਕਹੀਏ ਪੱਥਰ ਪੁੱਥਰ ਬਾਹਲਾ ਹੀ ਪਾਉਣ ਪਾਉਣਾ ਪਊਗਾ ਇਹ 'ਤੇ।
ਅਕਾਲੀਆਂ ਸਰਕਾਰ 'ਚ ਇਹ ਟੁੱਟਦੀ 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 ਅੱਜ ਆਹ ਹਾਲਾਤ ਬਣ ਗਏ।
ਇਹ 'ਤੇ ਇਕੱਲੀ ਲੁੱਕ ਲੁੱਕ ਬੱਜਰੀ ਪੈ ਜੇ ਬਸ, ਉਸੇ ਨਾਲ ਹੀ ਇਹਦਾ ਵਧੀਆ ਸਰ ਜੂਗਾ।
ਆਹੋ, ਆਹ ਮਿੱਟੀ ਜਾਂ ਫੇਰਦੀ ਆ ਤੇ ਕੰਮ ਹੀ ਹੋ ਜਾਂਦੀ ਵੀ ਇੱਕ ਵਾਰੀ ਬਣਾ ਦੋ ਆਰਸੀ ਚੰਗੀ ਏ, ਜਿਹੜੇ ਵੀਹ ਸਾਲ ਲੋੜ ਹੀ ਨਾ ਪਵੇ।
ਇਹ ਕਿਤੇ ਪਾਣੀ ਦੀ ਮਾਰ 'ਚ ਨਹੀਂ ਗਈ, ਕਿਤੇ ਕੁਛ ਨਹੀਂ, ਇਹ ਤਾਂ ਹੌਲੀ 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 ਟੁੱਟਦੀ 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 ਅਤੇ ਸੜਕ ਟੁੱਟ ਗਈ ਆ।
ਉਵੇਂ ਦਾ ਨਹੀਂ ਸਵਾਲ ਨਹੀਂ, ਪਰ ਲੁੱਕ ਬੱਜਰੀ ਪੈ ਜੇ ਕਿਰਾ ਮੂਰੇ ਮਰੇ ਭਰੇ ਜਾਣ। ਆਹ ਹਜ਼ਾਰੇ ਉਰੇ ਮੂਹਰੋਂ ਭਰੀ ਵੀ ਆ ਸਾਰੀ।
ਅਤੇ ਬੜਾ ਹੀ ਮਤਲਬ
ਸਾਰਿਆਂ ਨਾਲੋਂ ਜ਼ਿਆਦਾ ਐਕਸੀਡੈਂਟ ਦਾ ਕਾਰਨ ਬਣਦੀ ਹੈ ਟੁੱਟੀ ਸੜਕ ਵੀ ਬ੍ਰੇਕ ਪੈਂਦਾ ਕਈ ਵਾਰੀ, ਕੋਈ ਕਿਸੇ ਨੂੰ ਐਮਰਜੈਂਸੀ ਹੁੰਦੀ ਆ, ਤੇਜ਼ ਆਉਂਦਾ।
ਇਹ ਆ ਵੀ ਤੁਹਾਨੂੰ ਨਾ ਇੱਕ ਆਸ ਹੁੰਦੀ ਆ ਨਾ, ਆਸ ਵੀ ਯਾਰ ਨਹੀਂ ਉਹਨੂੰ ਨਹੀਂ ਇਹਦੇ ਆ, ਇਹਨੂੰ ਨਹੀਂ, ਵੀ ਤੁਹਾਨੂੰ ਇੱਕ ਆਸ ਕਰਕੇ ਇਹ
ਕਈ ਵਾਰ ਯਾਰ ਦੂਜੇ ਪਾਸੇ ਦੀ ਐ ਲੈ ਆਈਦਾ,
ਹਾਂ, ਕੱਟ
ਵੀਡੀਓ ਮੈਂ ਪਾਈ ਆ
ਮਗਰੋਂ ਕੋਈ ਹੋਰ ਆਉਂਦਾ ਹੁੰਦਾ।
ਮਾਰਦਾ।
ਵੀ ਇਹ ਤੁਸੀਂ ਕਰ ਸਕਦੇ ਆ ਅਤੇ ਮੈਨੂੰ ਪਤਾ ਤੁਸੀਂ ਕਰੋਗੇ ਵੀ ਅਤੇ ਕਰ ਵੀ ਦੇਣਾ ਤੁਸੀਂ ਪੱਕਾ, ਮੈਨੂੰ ਇਹ ਤੁਹਾਡੇ 'ਤੇ
ਆਵੇ ਖੱਡਾ ਵੇਖ, ਆ ਜਮਾ ਵਿਚਾਲੇ।
ਕੀ ਕਰੂਗਾ ਯਾਰ?
ਯਕੀਨ ਹੈ, ਹੈ ਨਾ।
ਇਹ ਯਾਰ ਪੰਚਾਇਤ ਨੇ ਇਕੱਠੇ ਕੁੱਟੇ ਹੋ ਕੇ ਮਤਾ ਨਾ ਪਾ ਕੇ ਜੰਮੇ ਚੁੱਕੇ ਹੋਏ ਹੋਣੇ ਜਿਹੜਾ ਆਪਣਾ ਐਮਐਲਏ।
ਅਤੇ ਅਤੇ ਇਹਦੇ ਵੱਲ ਨਹੀਂ ਐਮ ਐਲ ਏ ਸਾਹਿਬ ਇੰਨਾ ਕੁ ਧਿਆਨ ਦਿਓ ਜੇ ਵੀ ਇਹਦੇ ਨਾ ਆਵੇ। ਇੱਦੋਂ ਅਗਾਂਹ ਇੱਥੇ ਸਕੂਲ ਆ ਜਾਂਦਾ ਨਿਹਾਲਸਰ ਵਾਲਾ ਇੱਧਰ
ਕਰੀ ਤਾਂ ਹੋਣੀ ਆ ਗੱਲਬਾਤ।
ਮੈਨੂੰ ਨਹੀਂ ਲੱਗਦਾ ਕਿਸੇ ਨੇ ਕਰੀ ਹੋਊ।
ਇਸ ਸਾਈਡ 'ਤੇ, ਅਤੇ ਇਸ ਸਾਈਡ ਤੋਂ ਫਿਰ ਅੱਗੋਂ ਜਦੋਂ ਬੱਚਿਆਂ ਨੂੰ ਲੈ ਕੇ ਆਉਣਾ ਹੁੰਦਾ, ਇੱਥੋਂ ਫਿਰ ਐਂ ਕੱਟ ਜਿਹੇ ਮਾਰਨੇ ਪੈਂਦੇ, ਕੋਈ ਨਾ ਕੋਈ ਸਾਧਨ ਮਗਰੋਂ, ਕਈ ਵਾਰਾਂ ਕੋਈ ਤੇਜ਼ ਵੀ ਆਉਂਦਾ ਹੁੰਦਾ, ਕਈ ਵਾਰਾਂ ਨਵੇਂ, ਕਿਸੇ ਨੂੰ ਪਤਾ ਨਹੀਂ ਹੁੰਦਾ ਵੀ ਇੰਨੀ ਟੁੱਟੀ ਆ, ਉਹ ਆਪਦੀ ਚਾਲ 'ਚ ਹੀ
ਆ ਹੁਣ ਆਹ ਦਿਖਾਉਂਦੇ ਆ ਜਿਹੜਾ ਪਿੰਡ ਜਦੋਂ ਐਂਟਰ ਹੁੰਦੇ ਆ, ਬਹੁਤ ਜ਼ਿਆਦਾ ਮੰਦਾ ਹਾਲ ਆ।
ਹੁਣ ਵਿੱਚੇ ਲੋਕ ਕਹਿੰਦੇ ਆ ਵੀ ਇੱਥੋਂ ਇਹਨਾਂ ਨੇ ਸਟੇ ਲਿਆ ਵਾ ਆਰੇ ਕਰਕੇ, ਇੱਥੋਂ ਇਹਨਾਂ ਨੇ ਉੱਚੀ ਚੱਕੀ ਤਾਂ ਆ ਕੇ ਇਹਨਾਂ ਦਾ ਆਰਾ ਡੁੱਬਦਾ।
ਮਤਲਬ ਅਗਲਾ ਲੋਰ 'ਚ ਤੁਰਿਆ ਆਉਂਦਾ ਹੁੰਦਾ। ਅਤੇ ਜਦੋਂ ਆਪਾਂ ਆ ਜਾਂਦੇ ਹਾਂ ਇਹ ਠੇਕਾ ਲੰਘ ਕੇ ਇੱਥੇ, ਇੱਥੇ ਤਾਂ ਫਿਰ ਜਮਾਂ ਹੀ ਸਿਰਾ ਲੱਗ ਜਾਂਦਾ ਨਾ,
ਆਰਾ ਡੁੱਬਣ ਨੂੰ ਇਹ ਕਿਹੜਾ ਬਾਈ ਯਾਰ ਇੱਥੇ ਵੀ
ਇੱਥੇ ਕਿਹੜਾ ਨਿੱਤ ਜਾਂ
ਮਤਲਬ
ਵੀ ਨਹਿਰ ਤੇ ਆ
ਜਲ ਪਰੋਂ ਜਲ ਪਰੋਂ ਹੋਈ ਰਹਿੰਦੀ।
ਮੈਂ ਨਾ ਵੀ ਸਿਰਾ ਹੀ ਹੈ ਇੱਥੇ ਦਾ ਕੰਮ।
ਇਹ ਵੀ ਡੁੱਬ ਜੂਗਾ, ਜਾਂ ਹੜ੍ਹ ਆਉਣ ਵਾਲੇ ਪਾਣੀ ਜੂਗਾ।
ਪਾਣੀ ਤਾਂ
ਇੰਨਾ ਉੱਚਾ
ਅਤੇ ਇਹ ਜਦੋਂ ਬੱਚੇ ਸਕੂਲੋਂ ਲੈ ਕੇ
ਪਰਾਂ ਖੇਤਾਂ ਨੂੰ ਲੰਘ
ਸਮਾਨ।
ਆਉਣੇ ਆ ਅਤੇ ਉਦੋਂ ਇੱਥੋਂ ਕੋਈ ਮੂਹਰੇ ਕਾਰ ਕੂਰ ਜਾਂ ਕੋਈ ਉਹੋ ਜਿਹਾ ਸਾਧਨ ਲੱਗ ਜੇ, ਫਿਰ ਇੰਨੀ ਮਿੱਟੀ ਉੱਡਦੀ ਹੈ ਇੱਥੋਂ,
ਜੂਗਾ ਬਾਈ ਯਾਰ, ਪਾਣੀ ਤਾਂ ਵਾਹਣ ਨੂੰ ਲੰਘ ਜੂਗਾ।
ਆਹ ਕਿੰਨਾ ਮੰਦਾ ਹਾਲ ਆ।
ਅਤੇ ਵਿਚਾਰੇ ਟਿੱਬੀ ਵਾਲੇ ਜਵਾਕ ਵੀ ਜਾਂਦੇ ਆ, ਸਾਰੇ ਭਰ ਜਾਂਦੇ ਮਿੱਟੀ ਨਾਲ।
ਇੱਥੋਂ ਨਾ ਸਾਰੀ ਉਹ ਸੜਕ ਦੇ ਬਰੋਬਰ ਆ ਨੀਵੀਂ ਕਰਨ ਵਾਲੀ ਆ ਇੱਥੋਂ ਦੋ ਦੋ ਤਿੰਨ ਤਿੰਨ ਫੁੱਟ,
ਮਤਲਬ ਇੰਨੀ ਮਿੱਟੀ ਉੱਡਦੀ ਆ, ਉਹ ਇੰਨਾ ਰੇਤਾ ਉੱਡਦਾ ਵੀ ਸਾਹ ਵੀ ਨਹੀਂ ਆਉਂਦਾ ਹੁੰਦਾ ਉਹਦੇ ਵਿੱਚ।
ਆਪੇ ਜ਼ਿਆਦਾ ਪਾਣੀ ਸੜਕ ਲੰਘੇ। ਇਹਦਾ ਤਾਂ ਕਹਿਣਾ ਅੱਗੇ ਵਿਹੜੇ ਨੂੰ ਬੰਨ ਲੱਗ ਗਿਆ ਪਾਣੀ
ਅਤੇ ਚਲੋ ਜੀ, ਤੁਹਾਨੂੰ ਬੇਨਤੀ ਆ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਜੇ I D 'ਤੇ ਵੇਖਦੇ ਆ ਅਤੇ ਪੇਜ ਨੂੰ ਫੋਲੋ ਕਰ ਲਓ, ਜੇ YouTube 'ਤੇ ਵੇਖਦੇ ਚੈਨਲ ਨੂੰ
ਹਾਂ, ਜਿਹੜੀ ਹੁਣ ਅੱਗੇ ਸੜਕ ਆ ਜਿਹੜੀ ਇੱਥੇ ਤੱਕ ਟੁੱਟੀ ਆ ਹਨਾ।
ਦੁੱਧ ਵਾਲੇ ਅੱਡੇ ਤੱਕ।
ਸਬਸਕ੍ਰਾਈਬ ਕਰ ਦਿਓ। ਧੰਨਵਾਦ, ਸ਼ੁਕਰੀਆ।